ਤੁਸੀਂ ਦੇਖ ਰਹੇ ਹੋ P B one UPDATE, ਮੈਂ ਤੁਹਾਡਾ ਆਪਣਾ GURMAIL DUGRI Ropar ਤੋਂ। ਅੱਜ ਡਾਢੀ ਕੰਨਿਆ ਦੇ ਵਿੱਚ ਬਹੁਤ ਹੀ ਵਿਸ਼ਾਲ ਭੰਡਾਰਾ ਜਿਹੜਾ ਹੈਗਾ ਉਹ ਦਿੱਤਾ ਗਿਆ ਹੈ। ਹਰ ਸਾਲ ਦੀ ਤਰ੍ਹਾਂ ਇਹਨਾਂ ਨੌਜਵਾਨਾਂ ਵੱਲੋਂ ਖੇੜੇ ਬਾਬੇ ਦਾ ਭੰਡਾਰਾ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ। ਤੇ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਸਾਰਾ ਅ, ਨੌਜਵਾਨਾਂ ਵੱਲੋਂ ਜਿਹੜਾ ਪਿਆਰ ਆ ਉਹ ਪਰਮਾਤਮਾ ਦੇ ਪ੍ਰਤੀ ਨਜ਼ਰ ਆ ਰਿਹਾ ਹੈ। ਤੇ ਖੇੜੇ ਬਾਬੇ ਦੇ ਨੂੰ ਲੜੀਆਂ ਦੇ ਨਾਲ ਸ਼ਿੰਗਾਰ ਕੇ, ਤੇ ਸ਼ਿੰਗਾਰ ਬਹੁਤ ਪਿਆਰਾ ਜਿਹੜਾ ਹੈਗਾ ਏ ਉਹ ਰਿਹਾ ਹੈ। ਤੇ ਅ, ਸੇਵਾਦਾਰਾਂ ਦਾ ਭਰਪੂਰ ਪਿਆਰ ਜਿਹੜਾ ਹੈਗਾ ਉਹ ਸੰਗਤਾਂ ਦੇ ਵਿੱਚ ਵੰਡਿਆ ਗਿਆ ਨਜ਼ਰ ਆਇਆ ਹੈ। ਤੇ ਇਕੱਠ ਬਹੁਤ ਸੀ। ਜਦੋਂ ਲੰਗਰ ਵਰਤਾਉਂਦੇ ਨੇ, ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਅ, ਲੰਗਰ ਵਰਤਾਉਂਦੇ ਰਹਿੰਦੇ ਨੇ। ਤੁਸੀਂ ਵੇਖ ਰਹੇ ਹੋ ਕਿ ਇਸ ਵੇਲੇ ਅ, ਚੌਲ ਜਿਹੜੇ ਹੈਗੇ ਆ ਪਹਿਲਾਂ ਵੀ ਕੱਢ ਦਿੱਤੇ ਗਏ ਨੇ, ਪਰ ਉਸ ਤੋਂ ਬਾਅਦ ਵੀ ਕੜਾਹੇ ਜਿਹੜੇ ਆ ਲਗਾਤਾਰ ਚੌਲਾਂ ਦੇ ਅ, ਕੱਢੇ ਜਾ ਰਹੇ ਆ। ਪਰ ਉਹਦੇ ਨਾਲ ਨਾਲ ਬਹੁਤ ਵੱਡੇ ਵੱਡੇ ਦੇਗੇ ਜਿਹੜੇ ਹੈਗੇ ਆ, ਦਾਲ ਦੇ ਹੋ ਗਈ, ਕੜ੍ਹੀ ਹੋ ਗਈ, ਹੋਰ ਬਹੁਤ ਸਾਰੀਆਂ ਆਈਟਮਾਂ ਜਿਹੜੀਆਂ ਹੈਗੀਆਂ ਉਹ ਇਹਨਾਂ ਸਾਰੇ ਹੀ ਸੇਵਾਦਾਰਾਂ ਵੱਲੋਂ ਜਿਹੜੀਆਂ ਹੈਗੀਆਂ ਏ ਤਿਆਰ ਕੀਤੀਆਂ ਜਾਂਦੀਆਂ ਏ। ਖਾਸ ਕਰਕੇ ਨੌਜਵਾਨਾਂ ਦਾ ਕਹਿਣਾ ਕਿ ਇੱਥੇ ਬਜ਼ੁਰਗ ਉਸੇ ਵੇਲੇ ਆਉਂਦੇ ਨੇ ਜਦੋਂ ਹਵਨ ਕਰਨਾ ਹੁੰਦਾ ਏ। ਹਵਨ 'ਤੇ ਬੈਠਣ ਵਾਸਤੇ ਬਜ਼ੁਰਗਾਂ ਨੂੰ ਜਿਹੜੀ ਹੈਗੀ ਪਹਿਲ ਦਿੱਤੀ ਜਾਂਦੀ ਆ। ਉਸ 'ਤੇ ਜਿੰਨੇ ਬਾਕੀ ਰਹਿੰਦੇ ਕੰਮ ਨੇ ਉਹ ਸਿਰਫ ਨੌਜਵਾਨਾਂ ਵੱਲੋਂ ਕਰ ਦਿੱਤੇ ਜਾਂਦੇ ਨੇ। ਤੇ ਇਹਨਾਂ ਨੌਜਵਾਨਾਂ ਵਿੱਚ ਕੁਛ ਕੋਈ ਵਕੀਲ ਹੈ, ਕੋਈ ਕੋਈ ਕੁਛ ਲੱਗਿਆ ਵਾ, ਕੋਈ ਕੁਛ ਲੱਗਿਆ ਵਾ। ਪਰਮਾਤਮਾ ਨੇ ਬਹੁਤ ਹੀ ਚੜ੍ਹਦੀ ਕਲਾ ਕਰ ਕਰ- ਕਰਕੇ ਰੱਖੀ ਹੈ। ਕਹਿੰਦੇ ਵੀ ਸੇਵਾ ਸਿਮਰਨ ਸਭ ਤੇ ਉੱਚਾ, ਕਰ ਭਲਾ ਹੋ ਭਲਾ ਅੰਤ ਭਲੇ ਦਾ। ਭਲੇ ਦੇ ਨਾਲ ਜਿਹੜਾ ਹੈਗਾ ਏ, ਜਿੱਥੇ ਇਹ ਦੁਨੀਆ ਦੇ ਨ- ਅ, ਲਈ ਐਡੇ ਐਡੇ ਵੱਡੇ ਲੰਗਰ ਲਗਾ ਰਹੇ ਨੇ, ਉੱਥੇ ਹਰ ਇੱਕ ਤਰ੍ਹਾਂ ਦੀ ਖੁਸ਼ੀਆਂ ਦਾ ਲੰਗਰ ਜਿਹੜਾ ਹੈਗਾ ਏ ਪਰਮਾਤਮਾ ਵੱਲੋਂ ਇਹਨਾਂ ਸੇਵਾਦਾਰਾਂ ਤੇ ਹਰ ਵੇਲੇ ਵਰਤਦਾ ਰਹਿੰਦਾ ਏ। ਤੇ ਇਹ ਸਾਲ ਦੀ ਪੱਕੀ ਤਰੀਕ ਜਿਹੜੀ ਹੈਗੀ ਉਹ ਬੰਨੀ ਜਾਂਦੀ ਹੈ ਤੇ ਕੋਈ ਵੀ ਸਾਲ ਐਸਾ ਨਹੀਂ ਹੈ ਜਦੋਂ ਕਦੇ ਮਿਸ ਹੋ ਜਾਵੇ। ਤੇ ਹਰੇਕ ਸਾਲ ਟੂ ਸਾਲ ਵੱਧ ਚੜ੍ਹ ਕੇ ਜਿਹੜੇ ਹੈਗੇ ਆ ਉਹ ਇਹ ਖੇੜੇ ਬਾਬੇ ਦੇ ਪ੍ਰੋਗਰਾਮ ਜਿਹੜੇ ਉਹ ਕਰਦੇ ਰਹਿੰਦੇ ਆ। ਤੁਸੀਂ ਵੇਖ ਸਕਦੇ ਹੋ ਮੂਰਤੀ ਸਥਾਪਨਾ ਕੀਤੀ ਹੋਈ ਹੈ ਤੇ ਮੂਰਤੀ ਸਥਾਪਨਾ ਕਰਨ ਤੋਂ ਬਾਅਦ ਇਹਨਾਂ ਨੇ ਇਹ ਜਿਹੜਾ ਹੈਗਾ ਇਹ ਸਥਾਪਨਾ ਦੋ ਜੂਨ ਦੋ ਹਜ਼ਾਰ ਚਾਰ ਦੀ ਜਿਹੜੀ ਹੈਗੀ ਆ, ਦੋ ਹਜ਼ਾਰ ਚੌਦਾਂ ਸੌਰੀ, ਇਹ ਇਹ ਖੇੜਾ ਬਾਬਾ ਜਿਹੜਾ ਹੈ ਉਹ ਤਿਆਰ ਕੀਤਾ ਗਿਆ ਹੈ। ਤੇ ਉਸ ਤੋਂ ਪਹਿਲਾਂ ਇੱਕ ਛੋਟਾ ਜਿਹਾ ਸਥਾਨ ਹੋਇਆ ਕਰਦਾ ਸੀ, ਜਦੋਂ ਇਹ ਸਾਰੇ ਜਣੇ ਰਲ ਮਿਲ ਕੇ ਸੇਵਾ ਕਰਦੇ ਸੀ ਤੇ ਫੁੱਲਾਂ ਦੇ ਨਾਲ ਸ਼ਿੰਗਾਰ ਕੇ ਆਪਣੇ ਦਿਲ ਤੋਂ ਸੇਵਾ ਕਰਕੇ ਜੋ ਇਹਨਾਂ ਨੂੰ ਆਨੰਦ ਮਿਲਦਾ ਹੈ, ਉਹ ਸ਼ਾਇਦ ਇਹੀ ਜਾਣ ਸਕਦੇ, ਕਿਉਂਕਿ ਇਹ ਜਿਹੜਾ ਪ੍ਰਮਾਤਮਾ ਦੀ ਭਗਤੀ ਦਾ ਆਨੰਦ ਹੈ ਉਹ ਹਰੇਕ ਦੇ ਵੱਸ ਦੀ ਗੱਲ ਨਹੀਂ ਹੈ, ਹਰੇਕ ਦੇ ਕਰਮਾਂ ਵਿੱਚ ਨਹੀਂ ਹੁੰਦਾ, ਕਿਉਂਕਿ ਸਤਸੰਗ ਵਡਭਾਗੀ ਸਮਾਂ ਜਿਹੜਾ ਹੈਗਾ ਉਹ ਕਿਸੇ ਵਿਰਲੇ ਨੂੰ ਮਿਲਦਾ ਹੈ ਤੇ ਇਹਨਾਂ ਦੇ ਕਰਮਾਂ ਦੇ ਵਿੱਚ ਇਹ ਸਾਰਾ ਹਿੱਸੇ ਆਇਆ ਹੋਇਆ ਹੈ। ਸੇਵਾਦਾਰਾਂ ਦੇ ਸੇਵਾ ਕਰਦੇ ਰਹਿੰਦੇ ਨੇ ਤੇ ਲਗਾਤਾਰ ਜਿਹੜਾ ਹੈਗਾ ਸਾਰਾ ਦਿਨ ਇਹਨਾਂ ਨੇ ਰਲ ਮਿਲ ਕੇ ਸੇਵਾ ਕੀਤੀ ਹੈ। ਤੇ ਸ਼ਾਮ ਵੇਲੇ ਜਦੋਂ ਸ਼ਾਮ ਹੁੰਦੀ ਹੈ ਤੇ ਉਸ ਵੇਲੇ ਸਵਈਆਂ ਵੱਲੋਂ ਜਿਹੜਾ ਹੈਗਾ ਉਹ ਆਰਤੀ ਗਾ ਕੇ ਉਸ ਪ੍ਰੋਗਰਾਮ ਦੀ ਆਰੰਭਤਾ ਕੀਤੀ ਗਈ। ਆਓ ਸੁਣਦੇ ਹਾਂ ਆਰਤੀ ਦੀ।
ਵੀ ਤੇਰਾ ਮੇਰਾ ਪੀਰ ਖਵਾਜਾ ਜੀ, ਮੈਂ ਜੀਵਾ ਹਜ਼ਰਤ ਮੇਰਾ ਖਵਾਜਾ ਮੋਜ ਦਰਿਆਓ ਬਾਬਾ ਜੀ। ਸੋ ਮੇਰੇ ਬੇੜੇ ਨੂੰ ਪਾਰ ਲੰਘ ਦੇ ਬਾਬਾ, ਕੀ ਦੇਹਾ ਮੈਂ ਨਿਆਜ਼ ਖਵਾਜਾ ਜੀ, ਮੈਂ ਜੀਵਾ ਹਜ਼ਰਤ ਮੇਰਾ ਖਵਾਜਾ ਮੋਜ ਦਰਿਆਓ ਬਾਬਾ ਜੀ। ਬੋਲੋ ਖਵਾਜਾ ਪੀਰ ਮਹਾਰਾਜ ਕੇ ਦਰਬਾਰ ਕੀ। ਜੈ ਜੈਕਾਰ। ਗਬਰ ਆਇਆ ਜੀ, ਆਇਆ ਜੀ, ਆਇਆ। ਰੋਜ਼ਾ ਰੋਜ਼ਾ ਸੱਚਾ ਬਣਿਆ, ਅੱਜ ਜਾਗਣਾ ਲਾਲਾਂ ਵਾਲੇ ਪੀਰ, ਰੋਜ਼ਾ ਤੇਰਾ ਤੇਰਾ ਸੱਚਾ ਬਣਿਆ। ਅੱਜ ਜਾਗਣਾ ਨਿਗਾਹੇ ਵਾਲੇ ਪੀਰ, ਰੋਜ਼ਾ ਤੇਰਾ ਸੱਚਾ ਬਣਿਆ। ਨੀ ਤੂੰ ਜਾ ਕੇ ਕਾਬਲ ਰੋਲਾ ਲਿਖਰਾਇਆ।